ਜਿਹੜਾ ਅੱਜ ਇਹ ਮੰਗ ਪੱਤਰ ਦਿੱਤਾ ਗਿਆ ਕਿ ਬਾਬਾ ਸਾਹਿਬ ਅੰਬੇਡਕਰ ਜੀ ਦੇ ਬੁੱਤ ਨਾਲ ਛੇੜਛਾੜ ਵੀ ਕੀਤੀ ਗਈ ਤੇ ਉਹਦੇ ਸ਼ੀਸ਼ੇ ਵੀ ਤੋੜੇ ਗਏ ਤੇ ਦੂਜੀ ਘਟਨਾ ਇਹ ਵਾਪਰੀ ਹੈ, ਉਹਦੇ ਸਬੰਧ ਵਿੱਚ ਅੱਜ ਜਥੇਬੰਦੀਆਂ ਵੱਲੋਂ ਤੁਹਾਨੂੰ ਮੰਗ ਪੱਤਰ ਦਿੱਤਾ ਗਿਆ, ਉਹਦੇ ਬਾਰੇ ਕੀ ਕਹੋਗੇ?
ਇਹ ਬਹੁਤ ਨਿੰਦਣਯੋਗ ਕਦਮ ਹੈ ਜੀ, ਜੋ ਕੁਝ ਲੋਕ ਜਿਹੜੇ ਨੇ ਉਹ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਕਰ ਰਹੇ ਨੇ। ਮੈਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ। I will write to SSP ਸਾਹਿਬ ਤੇ ਉਹਨਾਂ ਨੂੰ ਰਿਕੁਐਸਟ ਕਰਾਂਗਾ ਵੀ ਇੱਥੇ ਜਿਹੜੀ ਹੈ ਪ੍ਰੋਪਰ ਪੁਲਿਸ ਫੋਰਸ ਤੈਨਾਤ ਕੀਤੀ ਜਾਏ ਤਾਂ ਕਿ ਇੱਦਾਂ ਦੀ ਮੰਦਭਾਗੀ ਘਟਨਾ ਪਹਿਲਾਂ ਨਾ
ਸਰ, ਇੱਕ ਹੋਰ ਇਹਨਾਂ ਦੀ ਮੰਗ ਹੈ ਭਰਾਵਾਂ ਦੀ ਕਿ ਵੀ ਜਿਹੜੀ ਇੱਥੇ ਕਿ ਵੀ ਬਾਬਾ ਸਾਹਿਬ ਦਾ ਇੱਥੇ ਵੀ ਜਿਹੜਾ ਬੁੱਤ ਲੱਗਿਆ ਹੋਇਆ ਹੈ ਕਿ ਵੀ ਉਹਦੇ ਨਾਲ ਵੀ ਕੋਈ ਛੇੜਛਾੜ ਨਾ ਹੋਵੇ ਤੇ ਉਹਦੀ ਵੀ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ।
ਮੈਂ ਉਹੀ ਕਹਿ ਰਿਹਾ, ਮੈਂ ਐਸਐਸਪੀ ਸਾਹਿਬ ਨੂੰ ਲਿਖ ਰਿਹਾ ਇਸ ਬਾਰੇ।
ਜੀ, ਧੰਨਵਾਦ ਜੀ।
ਹਾਂਜੀ, ਆ ਜਾਓ ਪ੍ਰਧਾਨ ਜੀ, ਆ ਜਾਓ, ਅੱਗੇ ਆਓ, ਆ ਜਾਓ, ਆ ਜਾਓ।
ਵੀਰ ਜੀ, ਕੈਮਰਾ ਪਿੱਛੇ ਰੱਖੋ ਕਰੋ।
ਪ੍ਰਧਾਨ ਜੀ, ਆਓ।
ਓਕੇ ਜੀ, ਇੱਕ ਮਿੰਟ।
ਨੰਗਲ ਪਿੰਡ ਹੈ, ਉੱਥੇ ਉਹਨਾਂ ਨੇ ਕੈਮਰਾ ਘੁਮਾ ਦੇ ਸਾਰੇ ਜੀ। ਲੱਗਿਆ ਸੀ ਬਾਬਾ ਸਾਹਿਬ ਦੇ ਬੁੱਤ ਤੇ, ਉਹਦੇ ਖਾਲਿਸਤਾਨ ਲਿਖ ਕੇ ਤੇ ਇਹ ਕਿਹਾ ਕਿ ਜਿਹੜਾ ਸਿੱਖ ਸਮਾਜ ਹੈ ਉਹ ਹਿੰਦੂ ਨਹੀਂ ਹੈਗਾ। ਉਸ ਦੇ ਵਿਰੁੱਧ ਅਸੀਂ ਵਿਰੋਧ ਕਰਦੇ ਹਾਂ ਕਿ ਜਿਹੜਾ ਉਹਨਾਂ ਨੇ ਇੱਕ ਗੱਲ ਇਹ ਕਹੀ ਹੈ ਵੀ ਜਿੰਨੇ ਸ਼੍ਰੀ ਗੁਰੂ ਰਵਿਦਾਸ ਜੀ ਦੇ ਬੁੱਤ ਨੇ, ਬਾਬਾ ਸਾਹਿਬ ਦੇ ਬੁੱਤ ਨੇ, ਉਹਨਾਂ ਨੂੰ ਤੋੜ ਕੇ ਉਹਨਾਂ ਦੀ ਜਗ੍ਹਾ ਗੁਰੂ ਰਵਿਦਾਸ ਜੀ ਦੇ ਬੁੱਤ ਲਾਏ ਜਾਣਗੇ। ਅਸੀਂ ਇਹਦੀ ਨਿੰਦਾ ਕਰਦੇ ਹਾਂ। ਬਾਬਾ ਸਾਹਿਬ ਸਾਡੇ ਰਹਿਬਰ ਨੇ, ਠੀਕ ਹੈ, ਉਹ ਸਾਡੇ ਗੁਰੂ ਨੇ। ਅਸੀਂ ਨਹੀਂ ਚਾਹੁੰਦੇ ਇਹ ਜਿਹੜਾ ਭੜਕਾਊ ਬਿਆਨਬਾਜ਼ੀ ਹੈ, ਜਿਹਦੇ ਨਾਲ ਸਾਡਾ ਜਿਹੜਾ ਸਮੁੱਚਾ ਪੰਜਾਬ ਸਮਾਜ ਹੈ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ
ਇੱਕ ਮਿੰਟ, ਥੋੜ੍ਹੀ ਸ਼ਰਮਾ ਜੀ, ਆਪਾਂ
ਬਾਬਾ ਸਾਹਿਬ ਦੇ ਸਟੈਚੂ ਦੀ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ।
ਨਾਅਰੇਬਾਜ਼ੀ ਤਾਂ ਕੀਤੀ ਹੈ, ਉਹਨਾਂ ਨੇ ਬਹੁਤ ਸਾਡੇ ਬਾਬਾ ਸਾਹਿਬ ਬਾਰੇ ਬਹੁਤ ਭੱਦੀ ਸ਼ਬਦਾਵਲੀ ਬੋਲੀ ਹੈ। ਤੇ ਇੱਕ ਵਾਰੀ ਅਸੀਂ ਗੁਰਪਤਵੰਤ ਪੰਨੂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਇੱਕ ਵਾਰੀ ਇੰਡੀਆ ਆ ਕੇ ਦੇਖ ਲੈ ਵੀ ਤੈਨੂੰ ਪਤਾ ਲੱਗ ਜੂਗਾ ਵੀ ਐਸਸੀ ਸਮਾਜ ਕੀ ਹੁੰਦਾ ਹੈ। ਤੇ ਨਾਲੇ ਉਹਨੂੰ ਜੇ ਏਅਰਪੋਰਟ ਦੇ ਉੱਤੋਂ ਅਸੀਂ ਨਾ ਚੱਕ ਲਿਆ ਤਾਂ ਤੁਸੀਂ ਐਸਸੀ ਸਮਾਜ ਨਾ ਸਾਨੂੰ ਜਾਣੋ। ਅਸੀਂ ਵਾਰੀ-ਵਾਰੀ ਉਹਨਾਂ ਨੂੰ ਕਹਿੰਦੇ ਆ ਪ੍ਰਸ਼ਾਸਨ ਨੂੰ ਵੀ ਮਾਹੌਲ ਨਾ ਖਰਾਬ ਕਰਨ ਤੇ ਇਹਦੇ ਤੁਰੰਤ ਕਾਰਵਾਈ ਕਰਕੇ ਇਹਨੂੰ ਅੰਦਰ ਕੀਤਾ ਜਾਵੇ ਤੇ ਇਸ ਦੇ ਸਾਰੇ ਜਿੰਨੇ ਪਾਸਪੋਰਟ ਨਾਗਰਿਕਤਾ ਕਰਕੇ ਇਹਨੂੰ ਦੇਸ਼ ਧਰੋਹੀ ਘੋਸ਼ਿਤ ਕੀਤਾ ਜਾਵੇ। ਤੇ ਜੇ ਇਹ ਚੀਜ਼ਾਂ ਨਹੀਂ ਹੁੰਦੀਆਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਸਾਡਾ ਸਾਰਾ ਸਮਾਜ, ਬਾਲਮੀਕ ਸਮਾਜ, ਸਾਰੀਆਂ ਜਿੰਨੀਆਂ ਐਸਸੀ ਕਮਿਊਨਿਟੀਆਂ ਨੇ, ਸਾਰੀਆਂ ਸੜਕਾਂ ਤੇ ਆਉਣਗੀਆਂ ਤੇ ਇਹਨਾਂ ਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ ਤੇ ਪੰਜਾਬ ਸਰਕਾਰ ਦੀ ਹੋਊਗੀ।
ਹਾਂਜੀ ਵੀਰ ਜੀ, ਜਿਹੜੀ ਅੱਜ ਇਹ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕੀ ਕਾਰਨ ਤੇ ਕੀ ਮਾਮਲਾ ਹੈ ਜੀ?
ਮੇਰਾ ਨਾਮ ਪਰਮਿੰਦਰ ਸਿੰਘ ਹੈ। ਇਹ ਜਿਹੜੀ ਗੁਰਵੰਤ ਸਿੰਘ ਪੰਨੂ ਨੇ ਕੱਲ੍ਹ ਪਰਸੋਂ ਜਿਹੜੀ ਬਿਆਨ ਦਿੱਤਾ ਹੈ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਬਾਰੇ ਤੇ ਫਿਲੌਰ ਦੇ ਪਿੰਡ ਨੰਗਲ ਵਿੱਚ ਜੋ ਬਾਬਾ ਸਾਹਿਬ ਦਾ ਬੁੱਤ ਸੀ, ਉੱਥੇ ਜਿਹੜਾ ਸ਼ੀਸ਼ੇ ਲੱਗੇ ਸੀ, ਉੱਥੇ ਖਾਲਿਸਤਾਨ ਬਾਰੇ ਲਿਖਿਆ ਗਿਆ। ਅਸੀਂ ਉਹਦੀ ਜਿਹੜਾ ਸਮੁੱਚਾ ਸਮਾਜ ਹੈ, ਐਸਸੀ ਸਮਾਜ ਹੈ, ਬਾਲਮੀਕ ਭਾਈਚਾਰਾ, ਰਵਿਦਾਸ ਭਾਈਚਾਰਾ, ਜਿੰਨੀਆਂ ਵੀ ਸਾਡੀਆਂ ਸਮਾਜਿਕ, ਰਾਜਨੀਤਿਕ, ਧਾਰਮਿਕ ਜਥੇਬੰਦੀਆਂ ਨੇ, ਇਹਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਅਸੀਂ ਵਿਰੋਧ ਕਰਦੇ ਹਾਂ ਤੇ ਸਰਕਾਰ ਤੋਂ ਇਸ ਦੀ ਮੰਗ ਕਰਦੇ ਹਾਂ ਕਿ ਉਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜਿਹੜੇ ਬੰਦੇ ਇੱਥੇ ਬੈਠੇ ਨੇ, ਜਿਨ੍ਹਾਂ ਨੇ ਇਹ ਲਿਖਿਆ, ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ। ਜੇਕਰ ਸਰਕਾਰ ਕਿਸੇ ਤਰ੍ਹਾਂ ਦੀ ਵੀ ਕੋਈ ਕੁਤਾਹੀ ਵਰਤਦੀ ਹੈ ਤਾਂ ਇਹ ਜਿਹੜਾ ਸਮਾਜ ਹੈ ਸੜਕਾਂ ਤੇ ਵੀ ਆਊਗਾ, ਧਰਨੇ ਵੀ ਲਾਊਗਾ।
ਹਰ ਇੱਕ ਤਰ੍ਹਾਂ ਦਾ ਅਸੀਂ ਸੰਘਰਸ਼ ਹੈ ਜਿਹੜਾ ਉਹ ਵਿੱਢਾਂਗੇ ਤੇ ਸਾਡੀ ਸਰਕਾਰ ਨੂੰ ਇਹੀ ਹੈ ਵੀ ਕਿ ਜਲਦ ਤੋਂ ਜਲਦ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਪੰਜਾਬ ਦੇ ਜਿੰਨੇ ਵੀ ਬਾਬਾ ਸਾਹਿਬ ਦੇ ਸਟੈਚੂ ਲੱਗੇ ਹੋਏ ਨੇ, ਬੁੱਤ ਲੱਗੇ ਹੋਏ ਨੇ, ਉਹਨਾਂ ਦੀ ਜਿਹੜੀ ਸੁਰੱਖਿਆ ਉਹਦਾ ਪ੍ਰਬੰਧ ਕੀਤਾ ਜਾਏ, ਕਿਉਂਕਿ ਇਹ ਹੁਣ ਇੱਕ ਰਾਤ ਫੇਰ ਇੱਕ ਦੁਰਘਟਨਾ ਵਾਪਰੀ ਹੈ। ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਦੁਬਾਰਾ ਐਸੀ ਕੋਈ ਘਟਨਾ ਵਾਪਰੇ। ਜੇਕਰ ਇਹ ਵਾਪਰਦੀ ਹੈ, ਇਹਦਾ ਸਾਰਾ ਜ਼ਿੰਮੇਵਾਰੀ ਹੈ ਜਿਹੜੀ ਉਹ ਪੰਜਾਬ ਸਰਕਾਰ ਦੀ ਹੋਊਗੀ। ਉਸੇ ਸਬੰਧ ਦੇ ਵਿੱਚ ਅੱਜ ਅਸੀਂ ਮੈਮੋਰੰਡਮ ਹੈ SDM ਦੇ ਮਾਧਿਅਮ ਤੋਂ ਰਾਜਪਾਲ ਸਾਹਿਬ ਨੂੰ ਦੇਣ ਚੱਲੇ ਹਾਂ ਤੇ ਸਾਡੀ ਇਹੀ ਮੰਗ ਹੈ ਕਿ ਜਿਹੜੀ ਇਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਧੰਨਵਾਦ ਜੀ। ਪ੍ਰਧਾਨ ਜੀ, ਜਿਹੜਾ ਪਿਛਲੇ ਦਿਨੀ ਬਾਬਾ ਸਾਹਿਬ ਅੰਬੇਡਕਰ ਦੀ ਜਿਹਨਾਂ ਨਾ ਆਹ ਜਿੱਥੇ ਕਿ ਵੀ ਬੁੱਤ ਲੱਗਿਆ ਹੋਇਆ, ਉਹਦੇ ਸ਼ੀਸ਼ੇ ਦੀ ਭੰਨ ਤੋੜ ਹੋਈ ਸੀਗੀ, ਤੇ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਇਹ ਪੰਨੂ ਨੇ ਇੰਨੀ ਗਲਤ ਬੋਲੀ ਹੈ ਸ਼ਬਦਾਵਲੀ, ਇਹਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ ਜੀ। ਜੇ ਇਹ ਕਾਰਵਾਈ ਜਲਦੀ ਤੋਂ ਜਲਦੀ ਨਹੀਂ ਹੁੰਦੀ ਤੇ ਅਸੀਂ ਜਿੰਨੀ ਸਾਡੀ ਸਫਾਈ ਯੂਨੀਅਨ ਪੰਜਾਬ ਦੀ ਹੈ ਜੀ, ਤੇ ਅਸੀਂ ਇਹ ਸੰਘਰਸ਼ ਤੇਜ਼ ਕੀਤਾ ਜਾਊਗਾ ਤੇ ਜੇ ਇਹ ਕਾਰਵਾਈ ਸਹੀ ਤਰੀਕੇ ਨਾ ਕੀਤੀ ਗਈ ਜੀ, ਅਸੀਂ ਹੜਤਾਲ ਤੇ ਜਾਵਾਂਗੇ ਜੀ।
ਧੰਨਵਾਦ ਜੀ। ਹਾਂਜੀ ਪ੍ਰਧਾਨ ਜੀ, ਜਿਹੜੀ ਪਿਛਲੇ ਦਿਨੀ ਫਿਲੌਰ ਵਿਖੇ ਕੋਈ ਘਟਨਾ ਵਾਪਰੀ ਸੀਗੀ, ਬਾਬਾ ਸਾਹਿਬ ਅੰਬੇਦਕਰ ਦੀ ਬੁੱਤ ਨਾਲ ਕੋਈ ਛੇੜਛਾੜ ਕੀਤੀ ਗਈ ਸੀਗੀ, ਤੇ ਉਹਦੇ ਸੰਬੰਧ ਵਿੱਚ ਅੱਜ ਜਥੇਬੰਦੀਆਂ ਨੇ ਇਕੱਠ ਕੀਤਾ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ ਤੇ ਕੀ ਫੈਸਲਾ ਕੀਤਾ ਗਿਆ?
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਇੱਕ ਮਹਾਨ ਯੁੱਗ ਪਲਟਾਊ ਯੋਧੇ ਹੋਏ ਨੇ, ਜਿਨ੍ਹਾਂ ਦਾ ਇਤਿਹਾਸ ਜਿਹੜਾ ਹੈ ਵਿਸ਼ਵ ਪੱਧਰ ਤੇ ਆ ਔਰ ਜਿਹੜੇ ਬਾਹਰਲੀਆਂ ਕੰਟਰੀਆਂ ਦੇ ਲੋਕ ਨੇ ਉਹ ਇਹਨਾਂ ਨੂੰ ਪੂਜਦੇ ਨੇ ਔਰ ਉਹਨਾਂ ਬਾਹਰ ਦੀਆਂ ਕੰਟਰੀਆਂ ਦੀਆਂ ਸਰਕਾਰਾਂ ਨੇ ਆਪੋ ਆਪਣੀਆਂ ਜਿਹੜੀਆਂ ਵਿਸ਼ੇਸ਼ ਜਗ੍ਹਾ ਨੇ, ਯੂਨੀਵਰਸਿਟੀਆਂ ਨੇ, ਉੱਥੇ ਇਹਨਾਂ ਦੇ ਬੁੱਤ ਜਿਹੜੇ ਨੇ ਸਥਾਪਿਤ ਕੀਤੇ ਹੋਏ ਨੇ। ਔਰ ਹਿੰਦੁਸਤਾਨ ਦੇ ਵਿੱਚ ਵੀ ਜੋ ਸੰਵਿਧਾਨ ਦੇ ਤਹਿਤ ਸਰਕਾਰਾਂ ਚੱਲਦੀਆਂ ਨੇ, ਉਹਨਾਂ ਦੇ ਜਿਹੜਾ ਹੈ ਉਹਨਾਂ ਦੇ ਬਣਾਏ ਹੋਏ ਸੰਵਿਧਾਨ ਦੇ ਤਹਿਤ ਚੱਲਦੀਆਂ ਨੇ, ਪਰ ਅੱਜ ਦੀਆਂ ਜਿਹੜੀਆਂ ਸਰਕਾਰਾਂ ਨੇ ਉਹ ਇਸ ਪੱਖ ਤੋਂ ਬਿਲਕੁਲ ਅਣਜਾਣ ਹੋ ਚੁੱਕੀਆਂ ਨੇ ਕਿ ਉਹਨਾਂ ਦੀ ਕਮਾਂਡ ਦੇ ਹੇਠ ਬਾਬਾ ਸਾਹਿਬ ਦੀ ਜਿਹੜਾ ਨਿਰਾਦਰ ਹੈ, ਉਹ ਇਹੋ ਜਿਹੇ ਕੁਝ ਬੰਦੇ ਜਿਹੜੇ ਨੇ ਸਿਰ ਫਿਰੇ ਲੋਕ, ਜਿਹੜੇ ਪਾਲਤੂ ਕੁੱਤੇ ਦੀ ਤਰ੍ਹਾਂ ਇਹਨਾਂ ਨੇ ਰੱਖੇ ਹੋਏ ਨੇ, ਇਹ ਪੰਨੂ ਵਰਗੇ ਤੇ ਹੋਰ ਦੂਜੇ ਤੀਜੇ ਲੋਕ ਜਿਹੜੇ ਨੇ, ਜਿਹੜੇ ਉਸ ਮਹਾਨ ਸ਼ਖਸ ਦੇ ਬੁੱਤ ਨਾਲ ਛੇੜਛਾੜ ਹੀ ਨਹੀਂ ਕਰਦੇ, ਬਲਕਿ ਉਹਨਾਂ ਦੇ ਜੀਵਨ ਤੇ ਭੱਦੀ ਸ਼ਬਦਾਵਲੀ ਵਰਤਦੇ ਨੇ। ਅੱਜ ਦਾ ਜਿਹੜਾ ਇਕੱਠ ਹੈ ਉਹ ਇਸ ਕਰਕੇ ਇਕੱਤਰ ਹੋਇਆ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਔਰ ਇਹਨਾਂ ਦੀ ਅਨਬੇਲੇਬਲ ਜਿਹੜੀ ਹੈ ਉਹ ਜ਼ਮਾਨਤਾਂ ਨਾ ਇਹਨਾਂ ਦੀਆਂ ਹੋ ਸਕਣ, ਇਹਨਾਂ ਦਾ ਜਿਹੜੇ ਪਰਚੇ ਦਰਜ ਕਰਕੇ ਇਹਨਾਂ ਨੂੰ ਅੰਦਰ ਦਿੱਤਾ ਜਾਵੇ ਔਰ ਜਿੰਨੇ ਵੀ ਪੰਜਾਬ ਦੇ ਵਿੱਚ ਔਰ ਪੰਜਾਬ ਤੋਂ ਬਾਹਰ ਬੁੱਤ ਨੇ, ਉਹਨਾਂ ਸਾਰਿਆਂ ਤੇ ਸਿਕਿਉਰਿਟੀ ਲਾਈ ਜਾਵੇ। ਇਹ ਸਰਕਾਰ ਦਾ ਫਰਜ਼ ਬਣਦਾ। ਅੱਜ ਦੇ ਮੈਮੋਰੰਡਮ ਰਾਹੀਂ ਅਸੀਂ ਉਹਨਾਂ ਨੂੰ ਇਹ ਸੁਚੇਤ ਕਰਨਾ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੀ ਆ ਉਹਨਾਂ ਤੇ ਸਿਕਿਉਰਿਟੀ ਲਾਈ ਜਾਵੇ ਔਰ ਇਹਨਾਂ ਪਾਲਤੂ ਕੁੱਤਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਦੀ ਨਾ ਜ਼ਮਾਨਤ ਹੋਣ ਵਾਲੇ ਕੇਸ ਇਹਨਾਂ ਤੇ ਦਰਜ ਕਰਕੇ ਇਹਨਾਂ ਨੂੰ ਅੰਦਰ ਦਿੱਤਾ ਜਾਵੇ। ਇਹਨਾਂ ਸ਼ਬਦਾਂ ਦੇ ਨਾਲ ਅਸੀਂ ਇਹਨਾਂ ਬੇਲਗਾਮ ਲੋਕਾਂ ਦੀ ਸ਼ਬਦਾਵਲੀ ਤੇ ਇਹਨਾਂ ਦੀ ਘੋਰ ਨਿੰਦਿਆ ਕਰਦੇ ਹਾਂ ਔਰ ਸਖਤ ਕਾਨੂੰਨ ਦੀ ਮੰਗ ਕਰਦੇ ਹਾਂ।
ਧੰਨਵਾਦ ਜੀ। ਵੀਰ ਜੀ, ਪਿਛਲੇ ਦਿਨੀ ਨਾ ਫਿਲੌਰ ਵਿਖੇ ਕੋਈ ਘਟਨਾ ਵਾਪਰੀ ਸੀਗੀ। ਬਾਬਾ ਸਾਹਿਬ ਅੰਬੇਦਕਰ ਦੇ ਜਿਹੜੀ ਬੁੱਤ ਦੇ ਸਾਈਡਾਂ ਤੇ ਸ਼ੀਸ਼ੇ ਲੱਗੇ ਹੋਏ ਸੀਗੇ ਆਲੇ ਦੁਆਲੇ, ਉਹ ਸ਼ੀਸ਼ੇ ਵੀ ਤੋੜੇ ਗਏ ਤੇ ਕੁਝ ਸ਼ਬਦਾਵਲੀ ਵੀ ਲਿਖੀ ਗਈ ਸੀਗੀ, ਤੇ ਕੀ ਉਹਦੇ ਸੰਬੰਧੀ ਤੁਸੀਂ ਕਹਿਣਾ ਚਾਹੁੰਦੇ ਹੋ ਤੇ ਕੀ ਅੱਜ ਕਾਰਵਾਈ ਕਰਵਾਈ ਜਾ ਰਹੀ ਹੈ?
ਅਸੀਂ ਉਹਨਾਂ ਦੇ ਬਾਰੇ ਕਹਿਣਾ ਚਾਹੁੰਦੇ ਹਾਂ, ਪਰਮਿੰਦਰ ਸਿੰਘ ਪੰਨੂ, ਇਹ ਜੋ ਆਪਣੇ ਆਪ ਨੂੰ ਖਾਲਿਸਤਾਨੀ ਦੱਸਦਾ, ਇਹਨੇ ਨੇ ਸਾਡੇ ਬਾਬਾ ਸਾਹਿਬ ਦਾ ਨਰਾਦਰ ਕੀਤਾ। ਇਹ ਨਰਾਦਰ ਦੀ ਇਹਨੂੰ ਬਹੁਤ ਵੱਡਾ ਹਰਜਾਨਾ ਭਰਨਾ ਪਊਗਾ, ਕਿਉਂਕਿ ਜਿਹੜੀ ਸਾਡੀ ਕੌਮ ਹੈ, ਸਾਡੇ ਜਿਹੜੇ ਰਹਿਬਰ ਹੈ ਡਾਕਟਰ BR Ambedkar, ਉਹਨਾਂ ਨੇ ਆਪਣੇ ਸਾਡੇ ਲੋਕਾਂ ਨੂੰ ਸੁਚੇਤ ਕਰਕੇ ਇੱਕ ਪੂਰੇ ਹਿੰਦੁਸਤਾਨ, ਪੂਰੇ ਵਿਸ਼ਵ ਦੇ ਵਿੱਚ ਨਾਮ ਨੂੰ ਉਜਾਗਰਿਤ ਕੀਤਾ। ਇਹੋ ਜਿਹੇ ਦੇਸ਼ ਭਗਤ, ਇਹੋ ਜਿਹੇ ਕੁਰਬਾਨੀ ਦੇਣੇ ਵਾਲੇ ਡਾਕਟਰ BR Ambedkar ਦੇ ਬਰਖਲਾਫ ਬੋਲ ਕੇ ਇਹਨੇ ਸਾਡੇ ਨਾਲ ਤੇ ਸਾਡੀ ਕੌਮ ਨਾਲ ਗੱਦਾਰੀ ਕੀਤੀ ਹੈ। ਇਸ ਗੱਦਾਰੀ ਦਾ ਅਸੀਂ ਇਹਨੂੰ ਮੂੰਹ ਤੋੜ ਜਵਾਬ ਦੇਵਾਂਗੇ। ਧੰਨਵਾਦ।
ਧੰਨਵਾਦ ਜੀ।
ਬਾਬਾ ਸਾਹਿਬ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਗੁਰਵੰਤ ਪੰਨੂ ਹਾਏ ਹਾਏ, ਹਾਏ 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 ਹਾਏ। ਗੁਰਵੰਤ ਪੰਨੂ ਹਾਏ ਹਾਏ, ਹਾਏ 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 ਹਾਏ। ਗੁਰਵੰਤ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੰਦਾ ਆਂਡਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਵੰਤ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ।
ਜੋ ਹਮਸੇ ਟਕਰਾਏਗਾ, ਜੋ ਹਮਸੇ ਟਕਰਾਏਗਾ,
ਚੂਰ ਚੂਰ ਹੋ ਜਾਏਗਾ। ਚੂਰ ਚੂਰ ਹੋ ਜਾਏਗਾ।
ਤੁੱਕੀ ਤਿੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਤੁੱਕੀ ਤਿੱਕੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮੁਰਦਾਬਾਦ। ਗੁਰਵੰਤ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਵੰਤ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
10 ਵਜੇ ਸਹੀ ਸੁਖਮਨੀ ਸਾਹਿਬ ਕਰਾਓ, 1 ਵਜੇ ਤੁਸੀਂ ਲੰਗਰ ਕਰਾਓ। 2 ਘੰਟੇ ਦਾ ਪਾਠ ਦੇ ਲੱਗਣਗੇ।
ਕਹਿੰਦੇ ਵੀ ਐਗਰੀ ਹੋ ਸਾਰੇ?
ਬਹੁਤ ਵਧੀਆ ਗੱਲ ਹੈ ਇਹ, ਬਹੁਤ ਵਧੀਆ ਗੱਲ।
ਠੀਕ ਆ।
ਚੰਗੇ ਕੰਮ ਨੂੰ ਤਾਂ
ਸੁਖਮਨੀ ਸਾਹਿਬ ਦਾ ਪਾਠ ਤੇ
ਜ਼ਿੰਮੇਵਾਰ ਹੋਣਗੇ ਜੋ ਵੀ ਉਹਨਾਂ ਨੇ ਕਰਨਾ।
ਜਿਹੜਾ ਗੁਰਦੁਆਰਾ ਸਾਹਿਬ ਦਾ ਨਾਮ ਹਰ ਸਾਲ।
ਬਾਬਾ ਸਾਹਿਬ ਤੇਰੀ ਸੋਚ ਤੇ ਡਾਕਟਰ BR Ambedkar ਜਿੰਦਾਬਾਦ, ਡਾਕਟਰ BR Ambedkar ਜਿੰਦਾਬਾਦ, ਜਿੰਦਾਬਾਦ। जो हमसे टकराएगा चूर चूर हो जाएगा, जो हमसे टकराएगा ਚੂਰ ਚੂਰ ਹੋ ਜਾਏਗਾ। ਤੁੱਕੀ ਤਿੱਕੀ ਚੱਕ ਦਿਆਂਗੇ।
ਗੁਰਪਤਵੰਤ ਸਿੰਘ ਪੰਨੂ ਮੁਰਦਾਬਾਦ, ਗੁਰਪਤਵੰਤ ਸਿੰਘ ਪੰਨੂ ਮੁਰਦਾਬਾਦ, ਗੁਰਪਤਵੰਤ ਸਿੰਘ ਪੰਨੂ ਮੁਰਦਾਬਾਦ, ਮੁਰਦਾਬਾਦ। ਡਾਕਟਰ BR Ambedkar ਅਮਰ ਰਹੇ, ਅਮਰ ਰਹੇ, ਅਮਰ ਰਹੇ। ਡਾਕਟਰ BR Ambedkar ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਗੁਰਪਤਵੰਤ ਸਿੰਘ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਪਤਵੰਤ ਸਿੰਘ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਛਾਂਝ ਹੋ ਜਾ ਪ੍ਰਧਾਨ ਜੀ।